ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਨਵਮ ਸਾਹਿਬ ਦੇਵਾਂ ਦਸ਼ਮੇਸ਼ ਪਿਤਾ ਸਿੰਘੋ ਸ਼ਹੀਦੋ। ਸੋ ਗੁਰੂ ਕੀ ਪਿਆਰੇ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖਣ, ਆਪ ਜੀ ਨੂੰ ਅੰਮ੍ਰਿਤ ਵੇਲਾ, ਨਾਮਦਾਨ, ਇਸ਼ਨਾਨ ਬਖਸ਼ਣ, ਸਰਬੱਤ ਸੰਗਤਾਂ ਤੇ ਗੁਰੂ ਕਿਰਪਾ ਕਰੇ, ਆਪ ਜੀ ਨੂੰ ਨਾਮ ਸਿਮਰਨ ਚਿੱਤ ਆਉਂਦਾ ਰਹੇ। ਸੋ ਹੁਣ ਆਪਾਂ ਵਿਚਾਰ ਕਰਦੇ ਹਾਂ ਨਾਮ ਸਿਮਰਨ, ਬਾਣੀ ਪਾਠ, ਧਿਆਨ ਲਾਉਂਦੇ ਹਾਂ ਕੋਲ ਸਿਮਰਨ ਕਰਦਿਆਂ ਕੋਲੇ ਦਰਗਾਹੀ ਪਵਿੱਤਰ ਪਾਕ ਰੂਹਾਂ ਦਾ ਆਉਣਾ। ਸੋ ਕਈ ਵਾਰੀ ਇਹ ਹੁੰਦਾ ਨਾ ਵੀ ਆਪਾਂ ਬਾਹਰ ਤੁਰੇ ਫਿਰਦੇ ਰਹਿੰਦੇ ਆ, ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਇੰਨੇ ਵਜੇ ਸਿਮਰਨ 'ਚ ਬਹਿੰਦੇ ਆ, ਵੀ ਇਹ ਆਪਣਾ ਸਮਾਂ ਹੈ, ਚਿੱਤ ਜਾ ਨਹੀਂ ਕਰਦਾ ਹੁੰਦਾ, ਕਿਉਂ ਸੰਸਾਰ ਦੀਆਂ ਗੱਲਾਂ ਦਾ ਜ਼ਰੂਰ ਮਨ ਉੱਤੇ ਅਸਰ ਹੋ ਜਾਂਦਾ। ਇਹ ਜ਼ਰੂਰੀ ਨਹੀਂ ਕਿ ਗਲਤ ਵਿਚਾਰ ਆਉਣ, ਵੈਸੇ ਸੰਸਾਰ ਦੀਆਂ ਗੱਲਾਂ ਬਾਤਾਂ ਵਿੱਚ ਨਾ ਜਿਹੜੀ ਤਾਸੀਰ ਹੈ ਉਹ ਇੱਕ ਮਹਾਰਾਜ ਕਹਿੰਦੇ ਨੇ ਕੂੜ ਕੂੜੈ ਨੇਹੁ ਲੱਗਿਆ, ਕੂੜ ਦੀਆਂ ਗੱਲਾਂ ਹੁੰਦੀਆਂ ਨੇ ਇਹ, ਜਾਣੀ ਕਿ ਉਹਦੇ ਵਿੱਚ ਰੱਬੀ ਤਾਕਤ ਨਹੀਂ ਹੁੰਦੀ ਸੰਸਾਰੀ ਗੱਲਾਂ ਦੇ ਵਿੱਚ। ਸੰਸਾਰ ਕੂੜ ਕੂੜੈ ਨੇਹੁ ਲੱਗਿਆ ਵਿਸਰਿਆ ਕਰਤਾਰ, ਉਹਦੇ ਨਾਲ ਵਾਹਿਗੁਰੂ ਦੀ ਯਾਦ ਵਿਸਰ ਜਾਂਦੀ ਹੈ। ਇਸ ਤਰ੍ਹਾਂ ਕਰਕੇ ਪਰ ਜਦੋਂ ਆਪਣਾ ਸਿਮਰਨ ਕਰਦੇ ਹਾਂ, ਸਿਮਰਨ ਕਰਨ ਵੇਲੇ ਜਦੋਂ ਉਦੋਂ ਬਾਹਰੋਂ ਆ ਕੇ ਸਿਮਰਨ 'ਚ ਬੈਠਦੇ ਹਾਂ ਆਪਾਂ, ਉਦੋਂ ਬੜੀ ਦਿੱਕਤ ਹੁੰਦੀ ਹੈ ਵੀ ਸਿਮਰਨ ਕਰਨ, ਕਿਉਂਕਿ ਮਨ ਹੈ ਜਿਹੜਾ ਉਹ ਖਿੱਲਰ ਜਾਂਦਾ ਹੈ, ਖਿੱਲਰ ਜਾਂਦਾ ਮਨ, ਸੁਰਤੀਆਂ ਬਿਰਤੀਆਂ ਇਕਾਗਰਤ ਕਰਨ ਵਾਸਤੇ ਬਹੁਤ ਕਾਫੀ ਸਮਾਂ ਲੱਗ ਜਾਂਦਾ। ਜਿਹੜੇ ਤਾਂ ਅਭਿਆਸੀ ਨੇ ਉਹ ਤਾਂ ਖਿੱਲਰਨ ਨਹੀਂ ਦਿੰਦੇ, ਉਹ ਤਾਂ ਗੱਲਾਂ ਬਾਤਾਂ ਕਰਦੇ ਕਰਦੇ ਸੰਸਾਰ ਵਿੱਚ ਪਲ ਪਲ ਥੋੜ੍ਹੇ ਚਿਰ ਬਾਅਦ, ਥੋੜ੍ਹੇ ਚਿਰ ਬਾਅਦ, ਥੋੜ੍ਹੇ ਚਿਰ ਬਾਅਦ ਆਪਦਾ ਧਿਆਨ ਇਸ ਤਰ੍ਹਾਂ ਅੰਦਰ ਲਗਾਉਂਦੇ ਰਹਿੰਦੇ ਨੇ, ਉਹ ਟੁੱਟਣ ਨਹੀਂ ਦਿੰਦੇ। ਪਰ ਜਿਹਨਾਂ ਦਾ ਅਭਿਆਸ ਘੱਟ ਹੈ ਉਹਨਾਂ ਦਾ ਟੁੱਟ ਜਾਂਦਾ ਹੈ ਅਭਿਆਸ, ਜਦੋਂ ਸਿਮਰਨ 'ਚ ਬਹਿੰਦੇ ਨੇ ਆ ਕੇ ਤਾਂ ਥੋੜ੍ਹੀ ਦਿੱਕਤ ਆਉਂਦੀ ਹੈ। ਇਸ ਸੰਸਾਰੀ ਗੱਲਾਂ ਵਿੱਚੋਂ ਸੰਸਾਰੀ ਤੋਰਾ ਫੇਰਾ ਆਪਾਂ ਕਰਦੇ ਹਾਂ ਕੰਮਾਂ ਕਾਜਾਂ ਵਿੱਚ, ਜਿਹੜਾ ਆਸਣ ਹੁੰਦਾ ਹੈ, ਜਿਹੜਾ ਆਪਾਂ ਆਸਣ ਵਿੱਚ ਜੇ ਇੱਕ ਜਗ੍ਹਾ ਤੇ ਆਸਣ ਸਿਮਰਨ ਕਰਨਾ ਨਾ, ਇੱਕੋ ਜਗ੍ਹਾ ਬੈਠ ਕੇ, ਉਹਦਾ ਇਹੀ ਜ਼ਿਆਦਾ ਫਾਇਦਾ ਹੁੰਦਾ ਕਿ ਉਹ ਆਸਣ ਦੇ ਉੱਤੇ ਆ ਕੇ ਰੋਜ਼ ਉੱਥੇ ਐਨਰਜੀ ਪੈਦਾ ਹੋ ਜਾਂਦੀ ਹੈ ਰੋਜ਼ ਸਿਮਰਨ ਕਰਨ ਦੇ ਨਾਲ। ਸੋ ਉਹ ਸਹਾਈ ਹੁੰਦੀ ਹੈ ਇਕਾਗਰਤਾ ਕਰਨ ਵਿੱਚ। ਫਿਰ ਜਦੋਂ ਆਪਾਂ ਸਿਮਰਨ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਇੱਕੋ ਦਮ ਕਰਦੇ ਕਰਦਿਆਂ ਕੀ ਹੋ ਜਾਂਦਾ ਕਿ ਵਧੀਆ ਪੂਰੇ ਜ਼ੋਰ ਜ਼ੋਰ ਦੀ ਨਾਲ ਬਾਣੀ ਪੜ੍ਹਨ ਨੂੰ ਜੀ ਕਰਨ ਲੱਗ ਜਾਂਦਾ ਹੈ। ਉਹ ਕੀ ਹੁੰਦਾ? ਉਹ ਸਿੰਘਾਂ ਸ਼ਹੀਦਾਂ ਪਾਕ ਪਵਿੱਤਰ ਦਰਗਾਹੀ ਰੂਹਾਂ ਦਾ ਉਦੋਂ ਸਾਡੇ ਕੋਲੇ ਉਦੋਂ ਹਾਜ਼ਰੀ ਹੁੰਦੀ ਹੈ।
ਜਦੋਂ ਆਪਾਂ ਪੂਰੇ ਗੱਜ ਵੱਜ ਕੇ ਬਾਣੀ ਪੜ੍ਹਨ ਲੱਗ ਜਾਈਏ ਨਾ, ਵੀ ਜਿੱਦਾਂ ਆਪਾਂ ਸਮਝ ਲਓ ਵੀ ਹੋ ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੋਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਐ ਝੂਮ ਝੂਮ ਕੇ ਗਾਣ ਨੂੰ ਜੀ ਕਰਨ ਲੱਗ ਜੇ ਆਟੋਮੈਟਿਕ ਹੀ, ਪਤਾ ਨਹੀਂ ਕਦੋਂ ਹੁਲਾਰਾ ਜਾ ਜੇ। ਉਦੋਂ ਤੁਹਾਡੇ ਕੋਲੇ ਕਿਸੇ ਪਵਿੱਤਰ ਪਾਕ ਰੂਹ ਦਾ ਪਹਿਰਾ ਹੁੰਦਾ। ਉਦੋਂ ਬਸ ਮਨੋ ਮਨ ਇਸ ਤਰ੍ਹਾਂ ਵੀ ਜਿਹੜੀ ਚੀਜ਼ ਹਾਜ਼ਰ ਹੈ, ਜਿਹੜੀ ਰੂਹ ਹਾਜ਼ਰ ਹੈ, ਸ਼ੁਕਰ ਹੈ, ਸ਼ੁਕਰ ਹੈ, ਆਪ ਜੀ ਨੂੰ ਫਤਿਹ ਬੁਲਾਓ ਮਨ ਦੇ ਵਿੱਚ ਹੀ, ਮਨ ਵਿੱਚ ਫਤਿਹ ਬੁਲਾ ਕੇ ਬਸ ਇਸ ਤਰ੍ਹਾਂ ਧਿਆਨ ਦਾ, ਉਹ ਫਿਰ ਤੁਹਾਨੂੰ ਹੋਰ ਹੁਲਾਰਾ ਦੇਵੇਗੀ। ਕਿਉਂ ਜੇ ਆਪਾਂ ਆਪਣੇ ਘਰੇ ਕੋਈ ਆਵੇ, ਆਪਾਂ ਉਹਨੂੰ ਸਤਿਕਾਰ ਦਿੰਨੇ ਆ, ਜਾਂ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ, ਥੋੜ੍ਹਾ ਸਤਿਕਾਰ ਦਿੰਨੇ ਆ, ਆਪਾਂ ਖੁਸ਼ ਹੋ ਜਾਂਦੇ ਆ। ਫਿਰ ਤੁਹਾਨੂੰ ਹੋਰ ਹੁਲਾਰਾ ਆਵੇਗਾ। ਅਚਨਚੇਤ ਬਾਣੀ ਗੱਜ ਵੱਜ ਕੇ ਪੜ੍ਹਨ ਨੂੰ ਜੀ ਕਰੇ, ਇਹ ਨਿਸ਼ਾਨੀ ਹੈ ਤੁਹਾਡੇ ਕੋਲੇ ਦਰਗਾਹੀ ਰੂਹ ਦਾ ਪਹਿਰਾ ਹੋ ਗਿਆ। ਸੋ ਸ਼ੁਕਰ ਕਰਿਆ ਕਰੋ। ਇਹ ਤੁਸੀਂ ਇਹ ਮਨ ਵਿੱਚ ਚਾਅ ਉਤਸ਼ਾਹ ਕਰਕੇ ਹੋਰ ਗੱਜ ਵੱਜ ਕੇ ਬਾਣੀ ਪੜ੍ਹਿਆ ਕਰੋ। ਉਹ ਜਿਹੜੀਆਂ ਰੂਹਾਂ ਨੇ ਫਿਰ ਰੋਜ਼-ਰੋਜ਼ ਆਉਣ ਲੱਗ ਜਾਂਦੀਆਂ ਨੇ। ਇਹ ਨਿਸ਼ਾਨੀ ਤੁਹਾਡੇ ਨਾਲ ਵੀ ਜ਼ਰੂਰ ਬੀਤੀ ਹੋਵੇਗੀ, ਬਣੀ ਹੋਵੇਗੀ ਗੱਲ ਇਹ। ਸੱਚੇ ਪਾਤਸ਼ਾਹ, ਜੇ ਕਿਸੇ ਕੋਲ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਗੁਰੂ ਅਕਾਲ ਪੁਰਖ ਮਹਾਰਾਜ ਉਹਨਾਂ ਉੱਤੇ ਮਿਹਰ ਕਰੇ, ਪਵਿੱਤਰ ਰੂਹਾਂ ਆਉਣ ਔਰ ਆਪ ਦੀ ਬਾਣੀ ਦੇ ਵਿੱਚ ਬਹੁਤ ਬਹੁਤ ਰੁਚੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।